ਇਦਾਂ ਹੀ ਨਾ ਕੁੱਤਿਆਂ ਦੀਆਂ ਦੌੜਾਂ ਵੇਖਣ ਗਏ।
ਹਾਂ।
ਬੰਬ ਵੀਰ ਉੱਥੇ ਕਹਿ ਵੀ ਅਗਲੇ ਸਾਲ ਆਪਣੀ ਇੱਥੇ ਕੁੱਤੀ ਭੱਜੂਗੀ।
ਆਹ।
ਕੁੱਤੀ ਖਰੀਦ ਲਿਆਂਦੀ ਬੰਬ ਵੀਰ ਨੇ ਅਲੀ ਵਾਲ ਕਿਤੋਂ, ਪਤਾ ਨਹੀਂ ਮਹਾਰਾਜ ਜਾਣੇ ਕਿਹੜੀ ਬਰੀਡ ਹੀ, ਉਹਨਾਂ ਨੂੰ ਬਰੀਡ ਵੀ ਦੱਸੀ ਉਹਨਾਂ ਦਿਨਾਂ 'ਚ।
ਹੂੰ।
ਆਂਦਾ ਮਿੱਤਰੋ ਗੱਲ ਏਦਾਂ ਵੀ ਰਲ ਮਿਲ ਕੇ ਪਾਲੀਏ ਇਹਨੂੰ, ਇਹਨੇ ਪਿੰਡ ਦਾ ਨਾਂ ਰੋਸ਼ਨ ਕਰਨਾ।
ਹੂੰ।
ਅੱਛਾ।
ਕੁੱਤੀ ਦਾ ਨਾਂ ਸੀ ਬਿਜਲੀ।
ਅੱਛਾ।
ਵਾਹ ਵੀ ਐਡੀ ਕੁ ਬਿਜਲੀ ਦੀ ਬਿਜਲੀ ਪਾਲਣੀ ਸ਼ੁਰੂ ਕਰਤੀ। ਬਿਜਲੀ ਚਵਾਂ ਕੁ ਮਹੀਨਿਆਂ ਨੂੰ ਹੋ ਗਈ ਬਿਜਲੀ ਹੋਣੀ ਬਿਜਲੀ, ਤਿੰਨ ਕੁ ਮਹੀਨੇ ਰਹਿ ਗਏ ਕਾਲੇ ਵਾਲੇ ਕੰਮ 'ਚ। ਇਹਨੇ ਸਾਈਕਲ ਨਾਲ ਸਿਆਹ ਬੰਨ ਕੇ ਸਾਈਕਲ ਅੱਗੇ ਭਜਾਇਆ ਕਰਨਾ,
ਹੂੰ।
ਹਾਂ।
ਬਿਜਲੀ ਨੇ ਕਿੱਲਾ ਹਟਵੀਂ ਫੜ ਲਿਆ ਕਰਨੀ, ਸਿਆਹ ਫੜ ਲਿਆ ਕਰਨਾ।
ਹੂੰ। ਹਾਂ।
ਹਾਂ।
ਹੁਣ ਕੱਲਾ ਤੇ ਸ਼ੇਰ ਆ, ਤੂੰ ਭੱਜ ਲਾ
ਹਾਂ।
ਹਾਂ।
ਤੇ ਤੂੰ ਹੀ ਮਿਲਖਾ ਸਿੰਘ ਲੱਗਣਾ ਸਾਨੂੰ, ਜਿੰਨਾ ਚਿਰ ਤੇਰੇ ਸਾਹਮਣੇ ਨੀ ਕੋਈ ਭੱਜਣਾ ਨਾ। ਬੰਬ ਦੀ ਬੰਬ ਦੀ ਕੁੱਤੀ ਕੱਲੀ ਭੱਜਿਆ ਕਰੇ ਤੇ ਅਸੀਂ ਕਿਆ ਕਰਨਾ, ਬੰਬ ਵੀਰ ਛਾ ਗਏ ਅਸੀਂ ਤੇ ਪਨਵਾਂ ਵਾਲੇ ਛਾ ਗਏ।
ਹਾਂ।
ਬੰਬ ਨੇ ਕਿਆ ਕਰਨਾ, ਇਹਦੇ ਹੱਡ ਪੈਰ ਵੇਖ, ਲੱਤ ਵੇਖ ਕਿੱਦਾਂ ਖੁੱਲਦੀ ਇਹਦੀ,
ਸਾਰਾ ਪਿੰਡ
ਹੂੰ।
ਲੱਤ ਵੇਖ, ਲਾਂਘ ਵੇਖ ਇਹਦੀ, ਮੀਟਰ ਹੈ ਨਾ ਮਿਣ ਮਿਣ ਕੇ।
ਲਾ ਗਈ
ਅੱਛਾ ਉਹ ਦਿਨ ਆ ਗਿਆ ਵੀ ਜਿੱਦਣ ਆਪਣੀ ਕੁੱਤੀ ਕਾਲੇ ਕਾਲੇ ਜਾਣੀ।
ਖੇਡਾਂ ਦੇ।
ਮੈਂ ਕਿਹਾ ਪਹਿਲਾਂ ਘੜੁੱਕਾ ਧੋਤਾ ਸ਼ਾਮਾਂ ਨੂੰ, ਜਿੱਦਾਂ ਸਾਰਾ ਪਿੰਡ ਬਹਿ ਕੇ ਜਾਣਾ।
ਸਾਰੇ ਪਿੰਡ ਕੁੜਕੇ ਦੇ।
ਘੜੁੱਕਾ ਧੋ ਕੇ ਤੇ ਬੰਦਿਆਂ ਨੂੰ ਤਿਆਰ ਕੀਤਾ ਵੀ ਤੁਸੀਂ ਜਿੰਨੇ ਜਿੰਨੇ ਜਾਣਾ ਇੱਥੇ ਆ ਜਾਓ।
ਹਾਂ।
ਗੱਲ ਇੱਦਾਂ ਆ ਵੀ ਆਹ ਨੌ ਵਜੇ ਆਪਾਂ ਤੁਰਨਾ ਆ, ਗਿਆਰਾਂ ਵਜੇ ਕੁੱਤੀ ਦੀ ਦੌੜ ਆ, ਆਪਾਂ ਟਾਈਮ ਨਾਲ ਜਾਣਾ। ਚਲੋ ਅਸੀਂ ਤਿਆਰ ਤੁਰ ਹੋ ਗਏ, ਉੱਥੇ ਆ ਗਏ, ਬੰਬ ਦੇ ਘੜੁੱਕੇ ਲੱਗੇ। ਤੇ ਬੰਬ ਵੀਰ ਹੀ ਨਾ ਨਾ ਕੁੱਕੜੀ ਉਹਨੂੰ ਕੁੱਤੀ ਨੂੰ ਹੱਥ ਲਾਉਣ ਦੇਵੇ ਤੇ ਨਾ ਘੜੁੱਕੇ ਨੂੰ। ਆਏ ਪਿੱਛੇ ਬੋ ਪਿੱਛੇ ਬੋ, ਕੁੱਤੀ ਨੂੰ ਹਵਾ ਲੱਗੂਗੀ, ਕੁੱਤੀ ਅੱਗੇ ਬੋਣੀ ਆ।
ਹਾਂ।
ਉਹਦੇ ਮੂੰਹ ਤੇ ਛਿੱਕੀ ਜਿਹੀ ਲਾਈ ਵੀ ਜਿੱਦਾਂ ਉਹਨੇ ਤੇ ਕੋਈ ਛੁੱਟ ਕੇ ਜਾ ਕੇ ਬਿੱਲਾ ਮਾਰ ਲਿਆਉਣਾ ਪੰਜਾਂ ਮਿੰਟਾਂ 'ਚ। ਕਾਲੇ ਕਾਲੇ ਘੜੁੱਕਾ ਫੜ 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 ਕਰਦਾ ਵੜ ਗਿਆ।
ਆਹ।
ਉੱਥੇ ਰੌਲਾ ਪੈ ਗਿਆ ਬੰਬ, ਕਿਉਂਕਿ ਅਸੀਂ ਪਿੰਡਾਂ 'ਚ ਹਾਈਪ ਵੀ ਬੜੀ ਬਣਾਤੀ ਸੀ।
ਸਹੀ ਗੱਲ ਹੈ।
ਸਕੂਲਾਂ ਦੇ ਵਿੱਚ ਆਲੇ ਦੁਆਲੇ ਦੇ ਤੇ ਪਿੰਡਾਂ ਦੇ ਮੁੰਡੇ ਪੜ੍ਹਦੇ ਸੀ। ਅਸੀਂ ਉਹਨਾਂ ਨੂੰ ਕਹਿਣਾ ਸਾਡੇ ਪਿੰਡੋਂ ਨਾ ਬਿਜਲੀ ਆਉਣੀ ਹੈ। ਅੱਛਾ ਜਦੋਂ ਫੜ ਫੜ ਕਰਦਾ ਘੜੁੱਕਾ ਵੱਜਿਆ ਤੇ ਮੁੰਡਿਆਂ ਨੇ ਵੇਖਿਆ ਵੀ ਬੰਬ ਦੀ ਬਿਜਲੀ ਆ ਗਈ ਹੈ।
ਹਾਂ।
ਲੋਕ ਵੇਖਣਾ ਇਹ ਬਿਜਲੀ ਵਾਲਾ।
ਹਾਂ।
ਸਵੇਰ ਦੀ ਬਿਜਲੀ ਭੁੱਖੀ ਰੱਖੀ, ਬਿਜਲੀ ਦੀਆਂ ਆਂਦਰਾਂ ਨਾਲ ਲੱਗੀਆਂ, ਬਿਜਲੀਆਂ ਲੱਗੇ ਜਿੱਦਾਂ ਜਿੱਦਾਂ ਨਾ ਸਭ ਤੋਂ ਛੋਟੀ ਕੋਈ ਤਾਰ ਨਹੀਂ ਹਨਾ ਵੀ ਛਿੱਲੀ ਹੁੰਦੀ ਆ, ਬਿਜਲੀ ਦੇ ਫੇਫੜਿਆਂ ਨਾਲ ਲੱਗੇ। ਅੱਛਾ ਬਿਜਲੀ ਬਿਜਲੀ ਹੋ ਗਈ। ਇੱਕ ਬੰਬ ਵੀਰ ਦੀ ਆਦਤ ਵੀ ਮੇਲੇ ਜਾ ਕੇ ਹਾਈਪ ਬਣਾਉਂਦਾ ਸੀ, ਜਿੱਦਾਂ ਸੀਪੇ ਕਬੱਡੀ ਵਾਲੇ ਲਈ ਬਣਾਤੀ ਨਾ, ਬੰਬ ਆ ਗਿਆ।
ਹਾਂ, ਇੱਕ ਵਾਰੀ ਪੂਰਾ ਦੱਸ ਦਿੰਦਾ ਹੁੰਦਾ ਵੀ ਮੈਂ ਆ ਗਿਆ। ਹਾਂ।
ਕਹਿੰਦੇ ਖਡੂਰ ਸਾਹਿਬ ਤੋਂ ਸ਼ੇਰੂ ਕੁੱਤਾ ਆਇਆ, ਪਟਿਆਲੇ ਤੋਂ ਆਇਆ ਟੋਮੀ ਤੇ ਪਨਵਾ ਤੋਂ ਬਿਜਲੀ। ਜਦੋਂ ਪਨਵਾ ਤੋਂ ਬਿਜਲੀ ਕਿਹਾ, ਜਿਹੜੇ ਸਾਡੇ ਲਾਗੇ ਜਾ ਕੇ ਤੇ ਪਿੰਡਾਂ ਦੇ ਫੁੱਟਬਾਲ ਵੇਖਣ ਡੇ ਉਹ ਵੀ ਭੱਜ ਕੇ ਕੁੱਤੇ ਨੇ ਦੌੜਾਉਣ ਲੱਗੇ ਵੀ ਬੰਬ ਦੀ ਬਿਜਲੀ ਆ ਗਈ, ਇਹ ਬੰਦੇ ਦੱਸਦੇ।
ਵਾਹ, ਬੰਬ ਦੀ ਬਿਜਲੀ। ਹਾਂ।
ਹਾਂ।
ਅੱਛਾ ਇੱਕ ਲਾਈਨ 'ਚ ਬਿਜਲੀ ਖਲੋ ਗਈ, ਇੱਕ 'ਚ ਸ਼ੇਰੂ ਖਲੋ ਗਿਆ, ਇੱਕ 'ਚ ਖਲੋ ਗਿਆ ਟੋਮੀ।
ਹਾਂ।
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 ਉਹ ਦਸ ਹਾਈਪ ਬਣਾਉਂਦੇ ਪਹਿਲਾਂ, ਜਿੱਦਾਂ ਕਬੱਡੀ ਦੇ ਰੇਡ ਵਾਲੇ ਦੀ ਬਣਾਉਂਦੇ ਆ।
ਹਾਂ।
ਹਾਂ।
ਉਧਰੋਂ ਆ ਕੇ ਲਿਆ ਕੇ ਜੋਤੇ ਨਾਲ ਟਰਾਲੀ ਲਾਤੀ ਲੰਗਰ ਵਾਲੀ। ਬਾਹਰਲੇ ਗੁਰਦੁਆਰੇ ਲੰਗਰ ਬਣ ਕੇ ਆਉਂਦਾ, ਟਰਾਲੀ ਲਾਈ। ਹੁਣ ਬਿਜਲੀ ਭੁੱਖੀ ਮਰਨ ਡਈ ਆ, ਬਿਜਲੀ ਨੂੰ ਸਵੇਰ ਦਾ ਕੁਝ ਖਵਾਇਆ ਨਹੀਂ, ਬਿਜਲੀ ਤੇ ਨਾਲ ਟਰਾਲੀ ਲਾਤੀ ਲੰਗਰ ਵਾਲੀ।
ਹਾਂ।
ਬਾਹਰਲੇ ਗੁਰਦੁਆਰੇ ਲੰਗਰ ਬਣ ਕੇ ਆਉਂਦਾ, ਟਰਾਲੀ ਲਾਈ। ਹੁਣ ਬਿਜਲੀ ਭੁੱਖੀ ਮਰਨ ਡਈ ਆ, ਬਿਜਲੀ ਨੂੰ ਸਵੇਰ ਦਾ ਕੁਝ ਖਵਾਇਆ ਨਹੀਂ, ਬਿਜਲੀ ਦੀ ਛਿੱਕੀ ਲਾਈ ਤੇ ਬਿਜਲੀ ਸੁੰਘੇ ਏਦਾਂ।
ਹਾਂ।
ਅਸੀਂ ਅਸੀਂ ਬੰਬ ਦੇ ਨਾਲ ਨਾਲ ਫਿਰੀਏ ਵੀ ਜਿਹੜਾ ਬੰਬ ਆ ਨਾ ਇਹ ਇਹਦੀ ਬਿਜਲੀ ਆ, ਤੇ ਜੇ ਬਿਜਲੀ ਜਿੱਤ ਗਈ ਤੇ ਬੰਬ ਦੱਸਾਂਗੇ ਸਾਡਾ ਭਰਾ ਆ।
ਹਾਂ।
ਹਾਂ।
ਨਾਲੇ ਬਿਜਲੀ ਤੇ ਬਾਊਂਸਰ।
ਬੰਬ ਨੂੰ ਮੈਂ ਕਿਹਾ ਵੀਰ ਬੰਬ ਮੈਨੂੰ ਬਿਜਲੀ ਫੜ ਲੈਂਦੇ, ਉਹਨਾਂ ਨਾ ਤੁਹਾਨੂੰ ਨਹੀਂ ਬੱਤਰੇ ਕਿੱਦਾਂ ਦੌੜ ਚ ਫੜੀ ਦੀ ਆ।
ਹਾਂ। ਹਾਂ।
ਅੱਛਾ ਬਿਜਲੀ ਫੜਨ ਦਾ ਬੱਤਰ ਵੱਖਰਾ ਹੋ ਗਿਆ ਜਦੋਂ ਉਹਦੇ ਗਰਾਊਂਡੇ ਗਈ। ਅੱਛਾ ਇੱਕ ਪਾਸੇ ਸ਼ੇਰੂ ਟੋਮੀ ਤੇ ਉਹ ਬਿਜਲੀ ਭੁੱਖ ਨਾ ਮਰਨ ਦੀ ਲਾਈਨ 'ਚ ਖਲੋਤੀ।
ਹਾਂ। ਹੂੰ।
ਆਂਦੇ ਇੱਕ ਦੋ ਤਿੰਨ ਤੇ ਭੱਜਣੇ ਸੀ, ਸ਼ੇਰੂ ਭੱਜ ਗਿਆ, ਟੋਮੀ ਤੇ ਬਿਜਲੀ ਬਾਬੇ ਵੱਲ ਨੂੰ ਹੋ ਗਈ।
ਹੂੰ।
ਬਾਬਾ ਫੁਲਕੇ ਵਰਤਾਉਣ ਡਿਆ, ਝੋਲੀ ਸੁੰਘੀ ਜਾਵੇ ਜਾ ਕੇ, ਉਹ ਝੋਲੀ ਸੁੰਘੀ ਜਾਵੇ।
ਅੱਛਾ। ਅੱਛਾ।
ਬੰਬ ਕਹਿੰਦਾ ਫੜੋ ਬਿਜਲੀ, ਫੜੋ ਬਿਜਲੀ। ਚੱਲ ਭੈਣ ਬਿਜਲੀ ਫੜੋ ਤੇਰੀ। ਕੋਈ ਘੜੂਕੇ ਤੇ ਨਾ ਬਵੇ ਬੰਬ ਦੇ।
ਅੱਛਾ।
ਬੰਦੇ ਇਦਾਂ ਖਿਲ ਰਹੇ ਜਿੱਦਾਂ ਦੱਸਣ ਨਾ ਵੀ ਅਸੀਂ ਪੰਨਵਾਂ ਦੇ ਆ। ਓਹੋ, ਸੱਚੀ ਲੈ ਵੀ ਤੂੰ ਮੰਨਣ ਨਹੀਂ, ਉਹ ਕੰਮ ਹੋਇਆ। ਬੰਬ ਨੇ ਕੱਲੇ ਨੇ ਪਿੱਛੇ ਫੱਟੇ ਨਾਲ ਬਿਜਲੀ ਬੰਨੀ, ਕੱਲਾ ਘੜੂਕੇ ਦਾ ਮੁੰਡਾ, ਲੋਕੀ ਮੋਟਰਸਾਈਕਲ ਨੂੰ ਹੱਥ ਦੇ ਕੇ ਪਿੰਡ ਆ ਗਏ।